ਦੋਸਤੋ, ਆ ਵੀਡੀਓ ਦੱਬ ਕੇ ਸ਼ੇਅਰ ਕਰੋ ਜੋ ਸ਼ੇਅਰ ਕਰਨ ਵਾਲੀ ਹੈ। ਪਰਿਵਾਰ, ਉਸ ਬੱਚੇ ਦਾ ਪਰਿਵਾਰ ਸੁਪਨੇ ਦੇ ਵਿੱਚ ਆ, ਉਸ ਪਰਿਵਾਰ ਦੇ ਨਾਲ ਇਸ ਬੰਦੇ ਨੇ ਦੁੱਖ ਤਾਂ ਕੀ ਵੰਡਾਉਣਾ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਜੋ ਤਿਆਰ ਬਰ ਤਿਆਰ ਸਿੰਘ ਆ ਤੇ ਤਕਰੀਬਨ ਉਹ ਤੇ ਦੋਸ਼ ਲਾ ਰਿਹਾ। ਦੇਖੋ, ਇਹ ਆਪਣੀ ਲੜਾਈ ਲੜ ਰਿਹਾ, ਬੱਚੇ ਦੀ ਲੜਾਈ ਨਹੀਂ ਲੜ ਰਿਹਾ। ਤਕਰੀਬਨ ਇਹ ਪ੍ਰਵਾਸੀਆਂ ਦਾ ਸਾਥ ਦੇ ਰਿਹਾ। ਪ੍ਰਵਾਸੀ ਪੰਜਾਬ ਦੇ ਵਿੱਚੋਂ ਕੱਢਣ ਬਾਰੇ ਇਹਨੇ ਇੱਕ ਵੀ ਗੱਲ ਨਹੀਂ ਬੋਲੀ ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਤੇ ਦੋਸ਼ ਲਾ ਰਿਹਾ, ਮੇਰੇ ਸਾਹਮਣੇ ਨਾ ਆ ਜੇ, ਮੇਰੇ ਐਂ ਨਾ ਹੋ ਜੇ, ਮੇਰੇ ਉਵੇਂ ਨਾ ਹੋ ਜੇ। ਤਕਰੀਬਨ ਪੱਤਰਕਾਰ ਸਾਹਿਬ ਸਵਾਲ ਪੁੱਛ ਰਹੇ ਆ, ਉਹ ਸਵਾਲਾਂ ਦਾ ਜਵਾਬ ਨਹੀਂ ਦੇ ਰਿਹਾ, ਇਹ ਆਪਦੇ ਸਵਾਲ ਦੇ ਰਿਹਾ, ਆਪਦੇ ਘੜੀ ਜਾ ਰਿਹਾ। ਤੇ ਤਕਰੀਬਨ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਜੋ ਇਹ ਦੁੱਖ ਵੰਡਾਉਣ ਵਾਲਾ ਬੰਦਾ ਨਹੀਂਗਾ। ਤਕਰੀਬਨ ਇਹ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਵਾਲਾ ਬੰਦਾ ਨਹੀਂ ਲੱਗਦਾ।
ਸਹੀ ਲੱਗਦਾ ਤੁਹਾਨੂੰ? ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ